ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਹੋਈ ਹੈ। ਗੁਰੂ ਜੀ ਦੇ ਨਾਲ ਪਿਆਰ ਕਰਨ ਵਾਲੇ ਬਹੁਤ ਸਾਰੇ ਫੱਕਰ ਫਕੀਰ ਹੋਏ ਹਨ। ਉਹਨਾਂ ਵਿੱਚੋਂ ਇੱਕ ਪੀਰ ਹੋਏ ਨੇ baba budhan shah ji. ਤਾਂ ਉਹਨਾਂ ਦਾ ਸਨੇਹ ਕਿੰਨਾ ਸੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਕਿਵੇਂ ਉਹਨਾਂ ਨੇ guru hargobind sahib ji ਦੇ ਦੀਦਾਰ ਕੀਤੇ ਜੀ। ਆਓ ਇਸ ਪ੍ਰਸੰਗ ਨੂੰ ਗੁਰੂ ਕਿਰਪਾ ਦੁਆਰਾ ਆਪਾਂ ਸੁਣਨਾ ਕਰੀਏ। ਫਤੂਹੀ ਗਰੇਵਾਲ ਪਾਸੋਂ ਚੱਲ ਕੇ ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਜੀ ਬਲਾਲੇ, ਖਮਾਣੋ, ਸੰਗਲ, ਚਮਕੌਰ, ਰੋਪੜ ਆਦਿ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਮਹਾਰਾਜ 1669 ਬਿਕਰਮੀ ਸੰਮਤ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਇਹ 22 ਵਿਸਾਖ ਵਾਲਾ ਦਿਨ ਸੀ। ਬਾਬਾ ਸੂਰਜ ਮੱਲ ਜੀ 5 ਕੋਹ ਅੱਗੇ ਆ ਕੇ ਗੁਰੂ ਸਾਹਿਬ ਜੀ ਨੂੰ ਉਹਨਾਂ ਨੇ ਮਿਲਣਾ ਕੀਤਾ। ਗੁਰੂ ਕੇ ਮਹਿਲ ਪੁੱਜਣ ਤੇ ਬੜਾ ਉਤਸ਼ਾਹ ਮਨਾਇਆ ਗਿਆ। ਰਾਤ ਨੂੰ ਦੀਪਮਾਲਾ ਵੀ ਕੀਤੀ ਗਈ ਆ। ਜਦੋਂ ਸੰਗਤਾਂ ਨੂੰ ਪਤਾ ਲੱਗਾ ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਪੱਕੇ ਤੌਰ ਤੇ ਹੀ ਆ ਗਏ ਹਨ, ਤਾਂ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦਰਸ਼ਨਾਂ ਨੂੰ ਆਉਣ ਲੱਗੀਆਂ। ਮਸੰਦ ਵੀ ਆਪਣੀ ਕਾਰ ਭੇਟਾ ਲੈ ਕੇ ਪੇਸ਼ ਹੋਣ ਲੱਗੇ ਆ। ਟਿੱਕਾ ਬਾਬਾ ਗੁਰਦਿੱਤਾ ਜੀ, ਜਿਹੜੇ ਪਹਿਲਾਂ ਕਰਤਾਰਪੁਰ ਸਾਹਿਬ ਵੀ ਰਹੇ ਆ, ਹੁਣ ਉਹ ਵੀ ਕੀਰਤਪੁਰ ਸਾਹਿਬ ਆ ਗਏ ਆ ਜੀ। ਕੀਰਤਪੁਰ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਬਹੁਤ ਲੰਮੀ ਉਮਰ ਵਾਲੇ ਇੱਕ ਫਕੀਰ baba budhan shah ji ਰਹਿੰਦੇ ਹੁੰਦੇ ਸੀ। ਉਹ ਬੱਕਰੀਆਂ ਰੱਖਿਆ ਕਰਦੇ ਸੀ। ਦਿਨ ਸਮੇਂ ਪਹਾੜੀਆਂ ਤੇ ਚਾਰਨ ਲੈ ਜਾਣਾ। ਉਹ ਕੇਵਲ ਬੱਕਰੀਆਂ ਦਾ ਦੁੱਧ ਪੀ ਕੇ ਗੁਜ਼ਾਰਾ ਕਰਦੇ ਸੀ, ਕਿਸੇ ਪਾਸੋਂ ਵੀ ਕੁਝ ਮੰਗਦੇ ਨਹੀਂ ਸੀ। ਕੁਝ ਕੁ ਇਤਿਹਾਸਕਾਰ ਇਹ ਵੀ ਕਹਿੰਦੇ ਆ, ਇਹਨਾਂ ਦੀਆਂ ਬੱਕਰੀਆਂ ਨੂੰ ਚਰਾਉਣ ਵਾਸਤੇ ਸ਼ੇਰ ਵੀ ਜਾਂਦੇ ਹੁੰਦੇ ਸੀ। ਇਹ ਵੀ ਕਿਹਾ ਜਾਂਦਾ ਇੱਕ ਸ਼ੇਰ ਸੀ ਜਿਹੜਾ ਇਹਨਾਂ ਦੀਆਂ ਬੱਕਰੀਆਂ ਨੂੰ ਚਰਾ ਕੇ ਲਿਆਉਂਦਾ ਸੀ। ਭਾਵ ਕਿ ਐਸੀ ਅਜ਼ਮਤ ਸੀ ਇਹਨਾਂ ਦੇ ਕੋਲ, karamat ਬਹੁਤ ਜ਼ਿਆਦਾ ਸੀਗੀ, ਜਿਵੇਂ ਪੀਰਾਂ ਵਿੱਚ ਹੁੰਦੀ ਆ, ਕੁਝ ਵੀ ਕਰ ਸਕਦੇ ਆ, ਰਿੱਧੀਆਂ ਸਿੱਧੀਆਂ ਸਹਿਜੇ ਹੀ ਤਪ ਕਰਨ ਦੇ ਨਾਲ ਇਹਨਾਂ ਕੋਲ ਆ ਜਾਂਦੀਆਂ ਨੇ। ਇੱਕ ਵਾਰ ਜਦੋਂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਆ, ਤਾਂ ਸਾਈਂ ਬੁੱਢਣ ਸ਼ਾਹ ਜੀ ਨੇ ਉਹਨਾਂ ਦੇ ਅੱਗੇ ਦੁੱਧ ਦਾ ਛੰਨਾ ਰੱਖਿਆ ਸੀ। ਗੁਰੂ ਨਾਨਕ ਦੇਵ ਜੀ ਨੇ ਉਸ ਵੇਲੇ ਬਚਨ ਕੀਤਾ, ਇਹ ਸਾਡੀ ਅਮਾਨਤ ਤੁਹਾਡੇ ਪਾਸ ਰਹੀ।
ਵੀ ਅਸੀਂ ਇਹ ਛੇਵੇਂ ਜਾਮੇ ਵਿੱਚ ਆਪ ਜੀ ਦਾ ਦੁੱਧ ਪੀਣ ਜ਼ਰੂਰ ਆਵਾਂਗੇ। ਸਾਈਂ ਬੁੱਢਣ ਸ਼ਾਹ ਗੁਰੂ ਨਾਨਕ ਦੇਵ ਜੀ ਦੇ ਉਪਾਸ਼ਕ ਬਣ ਗਏ। ਹਰ ਵੇਲੇ ਅਰਦਾਸ ਕਰਦੇ ਸੀ ਕਦ ਗੁਰੂ ਜੀ ਆਉਣਗੇ, ਉਹਨਾਂ ਦੇ ਪਾਸੋਂ ਦੁੱਧ ਦਾ ਛੰਨਾ ਪੀ ਕੇ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕਰਨਗੇ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਅਟਲ ਸੀ, ਕੀਤਾ ਹੋਇਆ ਵਾਅਦਾ ਗੁਰੂ ਜੀ ਹਮੇਸ਼ਾ ਹੀ ਨਿਭਾਉਂਦੇ ਆ। ਤੇ ਇੱਕ ਦਿਨ guru hargobind sahib ji ਅਤੇ ਬਾਬਾ ਗੁਰਦਿੱਤਾ ਜੀ, ਇਹ ਬਾਬਾ ਗੁਰਦਿੱਤਾ ਜੀ ਗੁਰੂ ਸਾਹਿਬ ਜੀ ਦੇ ਵੱਡੇ ਸੁਪੁੱਤਰ ਸਨ, ਉਹ ਉਹਨਾਂ ਦੇ ਨਾਲ ਆ। ਸ਼ਿਕਾਰ ਖੇਡ ਕੇ ਜਦੋਂ ਵਾਪਸ ਆਏ ਆ ਤਾਂ ਉਹ ਪਹਾੜੀ ਉੱਪਰ ਜਿੱਥੇ ਬਾਬਾ ਬੁੱਢਣ ਸ਼ਾਹ ਜੀ ਰਹਿੰਦੇ ਸੀ ਉੱਥੇ ਜਾਣਾ ਕੀਤਾ। ਗੁਰੂ ਮਹਾਰਾਜ ਜੀ ਨੇ ਪਹੁੰਚ ਕੇ ਕਿਹਾ, ਬਾਬਾ ਜੀ ਸਾਡੀ ਅਮਾਨਤ ਵਾਲਾ ਦੁੱਧ ਸਾਨੂੰ ਛਕਾ ਦਿਓ ਜੀ। ਅਸਲ ਵਿੱਚ ਜੋ ਪਹਿਲੇ ਜਾਮੇ ਵਿੱਚ ਕਿਹਾ ਸੀ ਉਹ ਛੇਵੇਂ ਜਾਮੇ ਵਿੱਚ ਆ ਕੇ ਉਹੀ ਬਚਨ ਕੀਤੇ ਆ। ਬਾਬਾ ਬੁੱਢਣ ਸ਼ਾਹ ਜਿਹੜੇ ਬਜ਼ੁਰਗ ਹੋ ਚੁੱਕੇ ਆ, ਜਿਨ੍ਹਾਂ ਦੀ ਉਮਰ ਬੜੀ ਲੰਮੀ ਆ ਜੀ, 100 ਸਾਲ ਤੋਂ ਪਾਰ ਹੋ ਚੁੱਕੇ ਆ, ਬੜੇ ਗੌਰ ਦੇ ਨਾਲ ਉਹਨਾਂ ਵੱਲ ਵੇਖਿਆ, ਕਹਿਣ ਲੱਗੇ ਤੁਹਾਡੇ ਅੰਦਰ ਜੋਤ ਗੁਰੂ ਨਾਨਕ ਸਾਹਿਬ ਜੀ ਵਾਲੀ ਜਾਪਦੀ ਆ, ਪਰ ਰੂਪ ਉਹ ਨਹੀਂ ਹੈਗਾ, ਕਿਉਂਕਿ ਪਾਤਸ਼ਾਹ ਜੀ ਨੇ ਹੁਣ ਆਪਣਾ ਸ਼ਹਿਨਸ਼ਾਹ ਵਾਲਾ ਰੂਪ ਬਣਾ ਲਿਆ ਛੇਵੇਂ ਜਾਮੇ ਵਿੱਚ। ਸ਼ਾਂਤੀ ਵਿੱਚੋਂ ਕ੍ਰਾਂਤੀ, ਮੀਰੀ ਪੀਰੀ, ਸ਼ਕਤੀ ਤੇ ਭਗਤੀ ਨਾਲ ਜਿਹੜੀਆਂ ਰੱਖੀਆਂ। ਕਹਿਣ ਲੱਗੇ ਮੈਂ ਤਾਂ ਉਸੇ ਰੂਪ ਦੇ ਵਿੱਚ ਹੀ ਆਪ ਜੀ ਨੂੰ ਦੁੱਧ ਛਕਾਉਣਾ ਚਾਹੁੰਦਾ। ਗੁਰੂ ਮਹਾਰਾਜ ਨੇ ਉਸੇ ਵੇਲੇ ਬਾਬਾ ਗੁਰਦਿੱਤਾ ਜੀ ਨੂੰ ਇਸ਼ਨਾਨ ਕਰਨ ਵਾਸਤੇ ਭੇਜ ਦਿੱਤਾ ਹੈ। ਜਦੋਂ ਬਾਬਾ ਗੁਰਦਿੱਤਾ ਜੀ ਇਸ਼ਨਾਨ ਕਰਕੇ ਆਏ ਆ ਤੇ ਉਹ ਫਿਰ ਉਹਨਾਂ ਦਾ ਰੂਪ ਬਿਲਕੁਲ ਗੁਰੂ ਨਾਨਕ ਵਰਗਾ ਸੀ। ਸਾਈਂ ਬੁੱਢਣ ਸ਼ਾਹ ਗੁਰੂ ਨਾਨਕ ਦੇਵ ਜੀ ਦਾ ਅਸਲੀ ਸਰੂਪ ਵੇਖ ਕੇ ਅਚਰਜ ਰਹਿ ਗਏ। ਬਾਬਾ ਬੁੱਢਣ ਜੀ ਤੇ guru hargobind sahib ji ਉੱਠ ਕੇ ਖਲੋ ਗਏ, ਕਹਿਣ ਲੱਗੇ ਆਓ ਬਾਬਾ ਜੀ ਬਿਰਾਜੋ ਜੀ। ਬਾਬਾ ਬੁੱਢਣ ਸ਼ਾਹ ਉਸੇ ਵੇਲੇ ਦੋ ਛੰਨੇ ਦੁੱਧ ਦੇ ਲੈ ਕੇ ਆਏ ਆ ਜੀ। ਇੱਕ ਛੰਨਾ ਉਹਨਾਂ ਨੇ guru hargobind sahib ji ਨੂੰ ਛਕਣ ਵਾਸਤੇ ਦਿੱਤਾ ਹੈ, ਇੱਕ ਛੰਨਾ ਬਾਬਾ ਗੁਰਦਿੱਤਾ ਜੀ ਨੇ ਛਕਿਆ। ਗੁਰਮੁਖ ਪਿਆਰਿਓ, ਇਸ ਕਰਕੇ ਕੁਝ ਇਤਿਹਾਸਕਾਰ ਕਹਿੰਦੇ ਆ ਕਿ ਛੇਵੇਂ ਪਾਤਸ਼ਾਹ ਜੀ ਉਹਨਾਂ ਦਾ ਹੀ ਰੂਪ ਸਨ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਵਿੱਚੋਂ ਦਰਸ਼ਨ ਹੋਏ ਆ, ਫਿਰ ਬਾਬਾ ਗੁਰਦਿੱਤਾ ਵਿੱਚੋਂ ਵੀ ਹੋਏ ਆ। baba budhan shah ji ਦੇ ਸਾਰੇ ਸ਼ੰਕੇ ਦੂਰ ਹੋ ਗਏ। ਜਿਹੜੇ ਵੀ ਸਵਾਲ ਬਾਬਾ ਜੀ ਪੁੱਛਦੇ ਆ ਉਹਦਾ ਠੀਕ ਠੀਕ ਉੱਤਰ ਉਹਨਾਂ ਨੂੰ ਮਿਲਦਾ ਹੈ। ਆਖਰ ਬਾਬਾ ਬੁੱਢਣ ਸ਼ਾਹ ਦੀ ਮੁਰਾਦ ਪੂਰੀ ਹੋਈ, ਉਹ ਆਪਣੇ ਸਵਾਸ ਉੱਥੇ ਤਿਆਗ ਗਏ। ਮੁਸਲਮਾਨ ਫਕੀਰ ਹੋਣ ਕਰਕੇ ਉਹਨਾਂ ਨੂੰ ਕਬਰ ਪੁੱਟ ਕੇ ਦਫਨਾਇਆ ਗਿਆ। ਉਹਨਾਂ ਦੀ ਕਬਰ ਹਾਲੇ ਵੀ ਬਾਬਾ ਗੁਰਦਿੱਤਾ ਜੀ ਦੇ ਡੇਰੇ ਪਾਸ ਬਣੀ ਹੋਈ ਆ। ਥੋੜ੍ਹੀ ਉੱਚੀ ਪਹਾੜੀ ਆ, ਉੱਚਾ ਚੜ੍ਹ ਕੇ ਜਾਣਾ ਪੈਂਦਾ, ਸਥਾਨ ਅੱਜ ਵੀ ਹੈ। ਕੀਰਤਪੁਰ ਸਾਹਿਬ ਦੇ ਵਿੱਚ ਰੋਜ਼ ਦਰਬਾਰ ਲੱਗਦਾ।
ਕੀਰਤਨ ਦੋ ਵੇਲੇ ਹੁੰਦਾ, ਸਵੇਰੇ ਵੀ ਅੰਮ੍ਰਿਤ ਵੇਲੇ ਤੇ ਸ਼ਾਮੀ ਵੀ। ਸੰਗਤਾਂ ਦੀ ਗਿਣਤੀ ਦਿਨ ਬ ਦਿਨ ਵੱਧ ਰਹੀ ਸੀ। ਸਿੱਖਾਂ ਦੀ ਗੁਰੂ ਪ੍ਰਤੀ ਅਥਾਹ ਸ਼ਰਧਾ ਸੀ ਜੀ। ਉਹ ਉਹਨਾਂ ਦੇ ਇੱਕ ਇਸ਼ਾਰੇ ਉੱਤੇ ਜਾਨ ਵਾਰਨ ਨੂੰ ਤਿਆਰ ਸਨ। ਇੱਕ ਦਿਨ ਉਹਨਾਂ ਭਾਈ ਝੰਡੇ ਨੂੰ ਬੁਲਾਇਆ। ਭਾਈ ਝੰਡਾ ਲੰਗਰ ਦਾ ਇੰਚਾਰਜ ਸੀ। ਗੁਰੂ ਮਹਾਰਾਜ ਨੇ ਭਾਈ ਝੰਡੇ ਨੂੰ ਕਿਹਾ, ਸਿੱਖਾਂ ਨੂੰ ਕਹਿ ਦਿਓ ਜਿਹੜਾ ਲੰਗਰ ਵਿੱਚ ਲੱਕੜੀ ਲਿਆ ਕੇ ਪਾਵੇਗਾ ਉਹ ਨਿਹਾਲ ਹੋਵੇਗਾ। ਭਾਈ ਝੰਡਾ ਆਗਿਆ ਸੁਣ ਕੇ ਆਪ ਲੱਕੜਾਂ ਚੁਣਨ ਚਲਾ ਗਿਆ। ਸਾਰਾ ਦਿਨ ਲੱਕੜਾਂ ਇਕੱਠੀਆਂ ਕਰਦਾ ਰਿਹਾ। ਅਗਲੇ ਦਿਨ ਜਦੋਂ ਲੱਕੜਾਂ ਢੋਂਦਾ ਰਿਹਾ, ਗੁਰੂ ਮਹਾਰਾਜ ਨੇ ਕਿਹਾ, ਭਾਈ ਝੰਡੇ, ਮੈਂ ਤਾਂ ਤੁਹਾਨੂੰ ਕਿਹਾ ਸੀ ਸਿੱਖਾਂ ਨੂੰ ਜਾ ਕੇ ਆਖੋ, ਪਰ ਤੁਸੀਂ ਆਪ ਹੀ ਲੱਕੜੀਆਂ ਇਕੱਠੀਆਂ ਕਰਨ ਲੱਗ ਗਏ ਹੋ। ਭਾਈ ਝੰਡੇ ਜੀ ਨੇ ਉੱਤਰ ਦਿੱਤਾ, ਤੁਹਾਡਾ ਹੁਕਮ ਸੀ ਸਿੱਖਾਂ ਨੂੰ ਆਖੋ, ਇਸ ਲਈ ਪਹਿਲਾਂ ਮੈਂ ਆਪ ਹੀ ਸਿੱਖ ਬਣਨ ਦਾ ਯਤਨ ਕਰ ਰਿਹਾ। ਮੇਰੇ ਤੇ ਰਹਿਮਤ ਕਰੋ ਜੀ, ਮੇਰੇ ਤੇ ਤਰਸ ਕਰੋ ਜੀ। ਸਭ ਤੋਂ ਪਹਿਲਾਂ ਮੈਂ ਸਿੱਖ ਹੋਵਾਂ, ਫੇਰ ਹੀ ਕਿਸੇ ਦੂਜੇ ਨੂੰ ਮੈਂ ਸਿੱਖ ਬਣਨ ਦੀ ਪ੍ਰੇਰਨਾ ਦੇ ਸਕਦਾ। ਤਾਂ ਇਹ ਜਿਹੜੇ ਬਾਬਾ ਬੁੱਢਣ ਸ਼ਾਹ ਜੀ ਹਨ, ਗੁਰਮੁਖ ਪਿਆਰਿਓ, ਇਹਨਾਂ ਦੀ ਵੀ ਕਮਾਈ ਬਹੁਤ ਜ਼ਿਆਦਾ ਸੀ। ਬਹੁਤ ਪ੍ਰੇਮ ਸੀਗਾ ਗੁਰੂ ਨਾਨਕ ਜੀ ਦੇ ਘਰ ਦੇ ਨਾਲ। ਤਾਂ ਕੁਝ ਐਸੇ ਮੁਸਲਮਾਨ ਫਕੀਰ ਹੋਏ ਆ, ਜਿਵੇਂ ਕਿ ਸਾਈਂ ਮੀਆਂ ਮੀਰ ਜੀ ਵਰਗੇ ਹੋਏ ਨੇ। ਕਿੰਨਾ ਪਿਆਰ ਕੀਤਾ ਜੀ ਇਹਨਾਂ ਨੇ, ਬਹੁਤ ਪਿਆਰ ਕੀਤਾ। ਤੇ ਇਸ ਤਰ੍ਹਾਂ ਇਹ ਜਿਹੜੇ ਬਾਬਾ ਬੁੱਢਣ ਸ਼ਾਹ ਹਨ, ਉੱਤਰੀ ਭਾਰਤ ਦੀ ਸਭ ਤੋਂ ਪ੍ਰਸਿੱਧ ਦਰਗਾਹ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਆ। ਜਦੋਂ ਆਪਾਂ ਉੱਤਰੀ ਭਾਰਤ ਦੀ ਗੱਲ ਕਰਦੇ ਹਾਂ, ਤੇ ਇਹ ਜਿਹੜੀ ਦਰਗਾਹ ਸ੍ਰੀ ਕੀਰਤਪੁਰ ਸਾਹਿਬ ਦੀ, ਜਦੋਂ ਤੁਸੀਂ ਪਵਿੱਤਰ ਨਗਰੀ ਤੇ ਜਾਓਗੇ, ਉੱਚੀ ਪਹਾੜੀ ਤੇ ਬਣੀ ਹੋਈ ਆ। ਸਾਈਂ ਬਾਬਾ ਬੁੱਢਣ ਸ਼ਾਹ ਜੀ ਦਾ ਜਦੋਂ ਪਿਛੋਕੜ ਵੇਖਦੇ ਹਾਂ, ਇਹ ਬਗਦਾਦ ਸ਼ਹਿਰ ਤੋਂ ਸੀਗੇ। ਸਾਈਂ ਜੀ ਇਸ ਧਰਤੀ ਤੇ ਰੱਬ ਦੀ ਇਬਾਦਤ ਲਈ ਇੱਕ ਵਧੀਆ ਸਥਾਨ ਦੀ ਭਾਲ ਵਿੱਚ ਜੰਮੂ ਕਸ਼ਮੀਰ ਵੀ ਗਏ ਆ। ਕੁੱਲੂ ਮਨਾਲੀ ਵਾਲੇ ਜਿਹੜੇ ਰਸਤੇ ਆ, ਇਹਨਾਂ 'ਚੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਦੇ ਜੰਗਲਾਂ ਵਿੱਚ ਆ ਕੇ ਇਹਨਾਂ ਨੇ ਡੇਰਾ ਲਾਇਆ। ਜਿਹੜੇ ਫੱਕਰ ਬੰਦੇ ਹੁੰਦੇ ਆ ਜੀ, ਉਹ ਇਕਾਂਤ ਵਿੱਚ ਆਪਣਾ ਡੇਰਾ ਲੱਭਦੇ ਹੁੰਦੇ ਆ ਵੀ ਸਾਨੂੰ ਇਕਾਂਤ ਮਿਲ ਜਾਵੇ, ਇੱਥੇ ਆ ਕੇ ਅਸੀਂ ਭਾਵ ਕਿ ਆਪਣਾ ਸਭ ਕੁਝ ਉਹ ਜੋ ਬੰਦਗੀ ਕਰਨੀ ਆ, ਕੋਈ ਵਿਘਨ ਨਾ ਪਵੇ। ਫਕੀਰਾਂ ਨੂੰ ਤਾਂ ਬੰਦਗੀ ਦਾ ਹੀ ਸ਼ੌਂਕ ਹੁੰਦਾ ਹੈ। ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਕੁਝ ਇਤਿਹਾਸਕਾਰ ਕਹਿੰਦੇ ਆ ਕਿ ਇਹਨਾਂ ਦੀ ਉਮਰ ਜਿਹੜੀ ਆ 671 ਸਾਲ ਸੀ, ਕੋਈ ਕਿੰਨੀ ਦੱਸਦਾ, ਭਾਵ ਕਿ ਲੰਮੀ ਉਮਰ ਵਾਲੇ ਸੀਗੇ। ਹੈਰਾਨੀ ਹੁੰਦੀ ਆ ਸੁਣ ਕੇ ਵੀ ਇਤਨੀ ਉਮਰ। ਤਾਂ ਫੱਕਰਾਂ ਕੋਲ ਇੱਕ ਸਿੱਧੀ ਹੁੰਦੀ ਆ ਜਿਹਦੇ ਨਾਲ ਉਹ ਆਪਣੀ ਉਮਰ ਜਿਹੜੇ ਆ ਸਵਾਸ ਜਿਹੜੇ ਰੋਕੀ ਰੱਖਦੇ ਆ, ਤੇ ਇਸ ਕਰਕੇ ਇਹਨਾਂ ਨੇ ਇਤਨੇ ਗੁਰੂ ਛੇਵੇਂ ਪਾਤਸ਼ਾਹ ਜੀ ਤੱਕ ਰਹਿਣਾ ਕੀਤਾ।
ਇਹ ਵੀ ਕਿਹਾ ਜਾਂਦਾ ਉਹਨਾਂ ਨੂੰ ਇੱਕ ਸ਼ੇਰ, ਇੱਕ ਕੁੱਤਾ ਤੇ 3 ਬੱਕਰੀਆਂ ਪ੍ਰਾਪਤ ਹੋਈਆਂ ਰੱਬ ਵੱਲੋਂ, ਕੁਦਰਤ ਵੱਲੋਂ। ਇਹਨਾਂ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਜੰਗਲ ਵਿੱਚੋਂ ਚਰਾ ਕੇ ਲਿਆਉਂਦੇ ਹੁੰਦੇ ਸੀਗੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹਨਾਂ ਨੂੰ ਜਦੋਂ ਮਿਲੇ ਆ ਉਦੋਂ ਚੌਥੀ ਉਦਾਸੀ ਸੀ ਉਹਨਾਂ ਦੀ। ਗੁਰੂ ਨਾਨਕ ਦੇਵ ਜੀ ਵੀ ਕੁੱਲੂ ਮਨਾਲੀ ਗਏ ਆ ਤੇ ਉੱਥੋਂ ਸਾਈਂ ਬੁੱਢਣ ਸ਼ਾਹ ਜੀ ਦੇ ਡੇਰੇ ਪਧਾਰੇ ਆ। ਤੇ ਇਸ ਵਕਤ ਉਹਨਾਂ ਨਾਲ ਕੁਝ ਇਤਿਹਾਸਕਾਰ ਕਹਿੰਦੇ ਆ ਭਾਈ ਮਰਦਾਨਾ ਜੀ ਨਾਲ ਸੀਗੇ, ਕੁਝ ਵਿਦਵਾਨ ਕਹਿੰਦੇ ਭਾਈ ਬਾਲਾ ਜੀ ਵੀ ਨਾਲ ਸੀਗੇ। ਇਸ ਕਰਕੇ ਮਹਿਮਾਨ ਨਵਾਜੀ ਜਿਵੇਂ ਆਪਾਂ ਕਰਦੇ ਹਾਂ ਤਾਂ ਸਾਈਂ ਜੀ ਨੇ ਬੱਕਰੀਆਂ ਦੇ ਦੁੱਧ ਦੀ ਚਿੱਪੀ ਭਰ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਭੇਟ ਕੀਤੀ ਆ। ਮਹਾਰਾਜ ਕਹਿਣ ਲੱਗੇ, ਸਾਈਂ ਜੀ ਦੁੱਧ ਤਾਂ ਸਾਨੂੰ ਪ੍ਰਵਾਨ ਆ, ਪਰ ਅਸੀਂ ਹੁਣ ਨਹੀਂ ਛਕਣਾ, ਛੇਵੇਂ ਜਾਮੇ 'ਚ ਛਕਾਂਗੇ। ਸਾਈਂ ਜੀ ਆਖਣ ਲੱਗੇ, ਮੇਰੀ ਤਾਂ ਪਹਿਲਾਂ ਹੀ ਇੰਨੀ ਉਮਰ ਹੋ ਚੁੱਕੀ ਆ, ਛੇਵੇਂ ਜਾਮੇ ਤੱਕ ਤਾਂ ਨਾ ਇਹ ਸੁੱਧ ਰਹਿਣੀ ਆ, ਨਾ ਇਹ ਦੁੱਧ ਰਹਿਣਾ। ਇਹ ਗੱਲ ਸੁਣ ਕੇ ਮਹਾਰਾਜ ਦੇ ਬਚਨ ਸੀ, ਸਾਈਂ ਜੀ ਛੇਵੇਂ ਜਾਮੇ ਤੱਕ ਸੁੱਧ ਬੁੱਧ ਤੇ ਦੁੱਧ ਇਸੇ ਤਰ੍ਹਾਂ ਰਹਿਣਗੇ। ਇਹਨਾਂ ਬਚਨ ਕਰਕੇ ਗੁਰੂ ਮਹਾਰਾਜ ਅਗਲੀ ਯਾਤਰਾ ਤੇ ਗਏ ਆ। ਤਾਂ ਇਹ ਅਮਾਨਤ ਦੁੱਧ ਨੂੰ ਸਾਂਭ ਕੇ ਰੱਖਿਆ ਸੀਗਾ ਧੂਣੇ 'ਚ ਦਬਾ ਕੇ, ਵੀ ਇਹ ਗੁਰੂ ਨਾਨਕ ਜੀ ਦੀ ਅਮਾਨਤ ਆ। ਛੇਵੇਂ ਜਾਮੇ ਦੀ ਉਡੀਕ ਕੀਤੀ ਆ। ਦੇਖੋ ਸਬਰ ਕਿੰਨਾ, ਸਮਾਂ ਬੀਤਦਾ ਗਿਆ। ਦੇਖੋ ਜੀ ਫਿਰ ਤੁਸੀਂ ਕਥਾ ਸੁਣ ਹੀ ਲਈ ਆ। ਛੇਵੇਂ ਪਾਤਸ਼ਾਹ ਜੀ ਦਾ ਸਮਾਂ ਆ ਗਿਆ, guru hargobind sahib ji ਤੇ ਉਹ ਉੱਥੇ ਪਹੁੰਚੇ ਆ ਤੇ ਸਾਈਂ ਜੀ ਨੇ ਧੂਣੇ 'ਚ ਰੱਖਿਆ ਦੁੱਧ 121 ਸਾਲ ਬਾਅਦ ਕੱਢਿਆ। ਜਿਵੇਂ ਦੁੱਧ ਕੱਚਾ ਰੱਖਿਆ ਸੀ ਉੱਦਾਂ ਹੀ ਨਿਕਲਿਆ। ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਫਿਰ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਛਕਿਆ। ਇਹ ਕਰਾਮਾਤੀ ਦੁੱਧ ਛਕਣ ਬਾਅਦ ਬਾਬਾ ਗੁਰਦਿੱਤਾ ਜੀ ਨੇ ਇੱਕ ਮਰੀ ਹੋਈ ਗਾਂ ਜਿਹੜੀ ਸੀ ਜਿਉਂਦੀ ਕਰਤੀ ਸੀਗੀ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਮਰੀ ਹੋਈ ਗਾਂ ਬਾਬਾ ਗੁਰਦਿੱਤਾ ਜੀ ਨੇ ਵੀ ਮੋਈ ਗਾਂ ਜਿਉਂਦੀ ਕੀਤੀ ਹੈ, ਭਗਤਾਂ ਨੇ ਵੀ ਕੀਤੀ ਹੈ, ਕਈਆਂ ਨੇ। ਇਸ ਕਰਕੇ ਫਿਰ ਛੇਵੇਂ ਪਾਤਸ਼ਾਹ ਜੀ ਕਹਿਣ ਲੱਗੇ, ਤੁਹਾਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਤੁਸੀਂ ਇਹ ਗਾਂ ਦੇ ਬਦਲੇ ਹੁਣ ਜਾਂ ਤਾਂ ਤੁਹਾਨੂੰ ਛੱਡਣੀ ਪਊਗੀ ਦੁਨੀਆ ਜਾਂ ਸਾਨੂੰ। ਇਹ ਕੁਦਰਤ ਦੇ ਨਿਯਮਾਂ ਦੇ ਨਾਲ ਛੇੜਛਾੜ ਕੀਤੀ ਆ। ਐਨੀ ਗੱਲ ਸੁਣ ਕੇ ਬਾਬਾ ਗੁਰਦਿੱਤਾ ਜੀ ਆਪਣੇ ਪਿਤਾ ਜੀ ਨੂੰ ਕਹਿਣ ਲੱਗੇ, ਗੁਰੂ ਪਿਤਾ ਜੀ ਮੈਥੋਂ ਗਲਤੀ ਹੋਈ ਆ, ਸਜ਼ਾ ਵੀ ਮੈਨੂੰ ਮਿਲਣੀ ਚਾਹੀਦੀ ਆ। ਪਿਤਾ ਜੀ ਦਾ ਆਸ਼ੀਰਵਾਦ ਲੈ ਕੇ ਬਾਬਾ ਗੁਰਦਿੱਤਾ ਜੀ ਸਾਈਂ ਬੁੱਢਣ ਸ਼ਾਹ ਜੀ ਦੇ ਕੋਲ ਆ ਗਏ ਆ ਜੀ ਤੇ ਸਾਈਂ ਜੀ ਨੂੰ ਕਹਿਣ ਲੱਗੇ, ਸਾਈਂ ਜੀ ਮੈਨੂੰ ਤੁਹਾਡਾ ਅਸਥਾਨ ਚਾਹੀਦਾ ਥੋੜ੍ਹਾ, ਮੈਂ ਸਰੀਰ ਤਿਆਗਣਾ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਲਾ ਲਓ। ਇੰਨੀ ਗੱਲ ਸੁਣ ਕੇ ਸਾਈਂ ਜੀ ਕਹਿਣ ਲੱਗੇ, ਜਗ੍ਹਾ ਵੀ ਤੁਹਾਡੀ, ਇਹ ਸਰੀਰ ਵੀ ਤੁਹਾਡਾ, ਪਰ ਕੱਲ੍ਹ ਨੂੰ ਸੰਗਤਾਂ ਨੇ ਮੈਨੂੰ ਲੱਭਦਿਆਂ ਇੱਥੇ ਆਉਣਾ, ਇੱਥੇ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਣਾ, ਮੇਰੇ ਕੋਲ ਕੌਣ ਆਵੇਗਾ ਅਗਲੀ ਪਹਾੜੀ ਤੇ। ਇਹ ਗੱਲ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਸਾਈਂ ਜੀ ਮੇਰਾ ਘਰ ਸੋ ਤੇਰਾ, ਤੇਰਾ ਘਰ ਸੋ ਮੇਰਾ, ਭਾਵ ਕਿ ਮੇਰੇ ਵਿੱਚ ਤੁਹਾਡੇ ਵਿੱਚ ਕੋਈ ਅੰਤਰ ਨਹੀਂ ਹੈ। ਤਾਂ ਇਸ ਤਰ੍ਹਾਂ ਉੱਥੇ ਜਿਹੜੀ ਘਟਨਾ ਵਾਪਰੀ ਆ ਜੀ, ਮਰੀ ਹੋਈ ਗਾਂ ਜਿੰਦੀ ਕਰ ਦਿੱਤੀ ਬਾਬਾ ਗੁਰਦਿੱਤਾ ਜੀ ਨੇ। ਗੁਰੂ ਪਾਤਸ਼ਾਹ ਜੀ ਇਸ ਤਰ੍ਹਾਂ ਕਰਨਾ ਚੰਗਾ ਨਹੀਂ ਸੀ ਸਮਝਦੇ। karamat ਦਿਖਾਉਣੀ, ਇਹਨੂੰ ਕਹਿਰ ਵੀ ਦੱਸਿਆ ਹੈ, ਪਰ karamat ਕਈ ਵਾਰੀ ਫੱਕਰਾਂ ਤੋਂ ਸਹਿਜੇ ਹੋ ਜਾਂਦੀ ਆ। ਉਹ ਕੋਈ ਆਪਣਾ ਨਾਮ ਜਪਾਉਣ ਲਈ ਜਾਂ ਆਪਣਾ ਦੁਨੀਆ 'ਚ ਨਾਮ ਕਰਨ ਲਈ ਨਹੀਂ ਕਰਦੇ ਹੁੰਦੇ, ਵੈਸੇ ਹੀ ਇਹ ਕਲਾ ਵਰਤ ਜਾਂਦੀ ਆ। ਗੁਰੂ ਮਹਾਰਾਜ ਰਹਿਮਤ ਕਰਨ ਜੀ। ਇਹ ਕਥਾ ਇਸ ਤਰ੍ਹਾਂ ਵਾਪਰੀ ਆ। ਤਾਂ baba budhan shah ji, ਉਮਰ ਬਹੁਤ ਜ਼ਿਆਦਾ ਲੰਮੀ ਸੀ ਉਹਨਾਂ ਦੀ, ਮੰਨਣ 'ਚ ਨਹੀਂ ਆਉਂਦਾ ਆਪਣੇ ਕਈ ਵਾਰੀ ਆਪਣੀ ਤਰਕ ਬੁੱਧੀ, ਇਹ ਜਿਹੜਾ ਹੈ ਅਕਲ ਉੱਥੇ ਜਾ ਕੇ ਕੰਮ ਕਰਨਾ ਬੰਦ ਕਰ ਦਿੰਦੀ ਹੈ ਜਿੱਥੋਂ ਭਗਤਾਂ ਦੀਆਂ ਫੱਕਰਾਂ ਦੀਆਂ ਗੱਲਾਂ ਸ਼ੁਰੂ ਹੁੰਦੀਆਂ ਨੇ। ਤਾਂ ਗੁਰਮੁਖ ਪਿਆਰਿਓ, ਸਾਨੂੰ ਵੀ ਆਪਣੀ ਜ਼ਿੰਦਗੀ ਸਵਾਰਨੀ ਚਾਹੀਦੀ ਹੈ। ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਨੇ ਕਿੱਡੀਆਂ ਰਹਿਮਤਾਂ ਕੀਤੀਆਂ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਜਿਸ ਤਰ੍ਹਾਂ ਇੱਕ ਮੁਸਲਮਾਨ ਫਕੀਰ ਨੇ, ਦੇਖੋ ਜੀ, ਮੁਸਲਮਾਨ ਹੋ ਕੇ ਗੁਰੂ ਸਾਹਿਬਾਨ ਦੇ ਨਾਲ ਇੰਨਾ ਪਿਆਰ ਕੀਤਾ, ਗੁਰੂ ਨਾਨਕ ਸਾਹਿਬ ਜੀ ਨਾਲ, ਮੀਰੀ ਅਤੇ ਪੀਰੀ ਦੇ ਮਾਲਕ ਨਾਲ, ਤਾਂ ਅਸੀਂ ਸਿੱਖ ਹੋ ਕੇ ਕਿਉਂ ਨਹੀਂ ਕਰ ਸਕਦੇ? ਤਾਂ ਸਾਨੂੰ ਇਹ ਪਿਆਰ ਜਿਹੜਾ ਹੈ ਗੁਰੂ ਮਹਾਰਾਜ ਦੇ ਨਾਲ ਕਰਨਾ ਚਾਹੀਦਾ। ਫਿਰ ਬਾਬਾ ਗੁਰਦਿੱਤਾ ਜੀ ਦੀ ਹੀ ਗੱਲ ਲੈ ਲਈਏ, ਉਹਨਾਂ ਨੇ ਕਿਸ ਤਰ੍ਹਾਂ ਬਚਨ ਕਮਾਏ ਆ ਗੁਰੂ ਪਾਤਸ਼ਾਹ ਜੀ ਦੇ। ਇਹ ਇੱਕ ਵੱਡੀ ਬਰਕਤ ਸੀ ਆਪਣੇ ਆਪ ਦੇ ਵਿੱਚ। ਗੁਰੂ ਮਹਾਰਾਜ ਮਿਹਰਮਤ ਕਰਨ, ਤਰਸ ਕਰਨ, ਦਇਆ ਕਰਨ, ਇਹ ਜ਼ਿੰਦਗੀ ਜਿਹੜੀ ਆ ਸਫਲ ਹੋਵੇ। ਆਵਣ ਜਾਣ ਰਹੇ ਮਿਲ ਸਾਧਾਂ, ਸਫਲ ਸਫਲ ਭਈ ਸਫਲ ਯਾਤਰਾ। ਗੁਰੂ ਸਾਹਿਬ ਜੀ ਬਖਸ਼ਣ ਯੋਗ ਹਨ, ਭੁੱਲ ਚੁੱਕ ਦੀ ਖਿਮਾ ਜੀ। ਆਓ ਜੀ ਗੁਰੂਆਂ ਜੀ ਦੀ ਸਿਫਤ ਕਰੀਏ, ਆਪਣੇ ਸਾਰੇ ਗੁਰੂਆਂ ਦਾ ਨਾਮ ਲੈ ਕੇ ਫਤਿਹ ਬੁਲਾਈਏ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਿਗੋਬਿੰਦ। ਹਰਿ ਰਾਏ ਹਰਿ ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਵਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਸ੍ਰੀ ਗੁਰੂ ਬਚਨ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।